ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਤੁਸੀਂ PSTET ਦੀ ਸਾਰੇ ਬੱਚੇ ਤਿਆਰੀ ਕਰ ਰਹੇ ਹੋਵੋਗੇ, ਹਨਾ, ਜੋ ਕਿ 15 ਮਾਰਚ ਨੂੰ ਆਪਣਾ ਪੇਪਰ ਕੰਡਕਟ ਕੀਤਾ ਜਾ ਰਿਹਾ ਹੈਗਾ। ਆਪਾਂ ਜੋ ਬੱਚੇ PSTET paper 1 ਤੇ 2 ਦੀ ਤਿਆਰੀ ਕਰ ਰਹੇ ਨੇ, ਉਹਨਾਂ ਦੇ ਲਈ CDP ਦੀ ਸੀਰੀਅਲ ਵਾਈਜ਼ ਚੱਲ ਰਹੇ ਸੀਗੇ। CDP ਦਾ ਜੋ ਵੀ ਸਿਲੇਬਸ ਪੇਪਰ 'ਚ ਆਉਣਾ, ਉਹਦੀ ਸੀਰੀਅਲ ਵਾਈਜ਼ ਚੱਲ ਰਹੇ ਸੀਗੇ। ਹਾਂਜੀ, ਉਹਦੇ ਵਿੱਚ ਅੱਜ ਜੋ ਸਾਨੂੰ ਟੌਪਿਕ ਕਰਾਉਣਾ, ਉਹ ਕਰਾਉਣਾ ਜੀ ਕੰਸਟਰਕਟ ਆਫ ਇੰਟੈਲੀਜੈਂਸ। ਠੀਕ ਹੈ, ਕੰਸਟਰਕਸ਼ਨ ਆਫ ਇੰਟੈਲੀਜੈਂਸ ਬਾਰੇ ਕਰਵਾਵਾਂਗੇ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜੋ ਵੀ ਤੁਹਾਨੂੰ ਕੁਐਸਚਨ ਕਰਵਾਵਾਂਗੇ ਜੀ, ਇਹ ਬਹੁਤ ਹੀ ਇੰਪੋਰਟੈਂਟ ਕੁਐਸਚਨ ਹੋਣਗੇ ਜੀ। ਜੋ ਵੀ ਤੁਹਾਨੂੰ ਕੁਐਸਚਨ ਹੁਣ ਤੱਕ ਕਰਵਾਏ ਜਾ ਚੁੱਕੇ ਨੇ ਜਾਂ ਅੱਗੇ ਕਰਵਾਵਾਂਗੇ, ਇਹਨਾਂ ਦੇ ਵਿੱਚੋਂ ਹੀ ਪੇਪਰ ਦੇ ਵਿੱਚ ਆਉਣਾ, ਬਾਹਰੋਂ ਕੁਝ ਨਹੀਂ ਆਉਣਾ। ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ ਜੀ। ਠੀਕ ਹੈ, ਆਪਦੇ ਨੰਬਰ ਪੱਕੇ ਕਰ ਲਓ ਜੀ। ਜੇ ਤੁਸੀਂ ਵੀਡੀਓ ਨੂੰ ਧਿਆਨ ਨਾਲ ਸੁਣਦੇ ਹੋ ਜਾਂ ਦੇਖਦੇ ਹੋ, ਤਾਂ 100% ਆ ਵੀ ਤੁਸੀਂ CDP ਦਾ ਪਾਰਟ ਦੇ ਵਿੱਚੋਂ ਕੋਈ ਵੀ ਨੰਬਰ ਕਟਵਾਓਗੇ ਨਹੀਂ ਜੀ। ਠੀਕ ਹੈ, ਹਾਂਜੀ, ਆਪਾਂ ਆਪਣਾ ਟਾਈਮ ਵੇਸਟ ਨਹੀਂ ਕਰਦੇ, ਪ੍ਰਸ਼ਨ ਸਟਾਰਟ ਕਰਦੇ ਹਾਂ। ਟਾਈਮ ਆਪਣੇ ਕੋਲ ਬਹੁਤ ਥੋੜ੍ਹਾ ਰਹਿ ਗਿਆ ਜੀ। ਹਾਂਜੀ, ਪਹਿਲਾ ਪ੍ਰਸ਼ਨ ਹੈ ਜੀ, ਬੁੱਧੀ ਯਾਨੀ ਇੰਟੈਲੀਜੈਂਸ ਸ਼ਬਦ ਦੀ ਵਰਤੋਂ ਜਿਹੜੀ ਸਭ ਤੋਂ ਪਹਿਲਾਂ ਕਿਸਨੇ ਕੀਤੀ ਸੀ? ਇੰਟੈਲੀਜੈਂਸ ਸ਼ਬਦ ਦੀ ਵਰਤੋਂ ਸਭ ਤੋਂ ਪਹਿਲਾਂ ਕਿਸਨੇ ਕੀਤੀ ਸੀ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋਗੇ। ਹਾਂਜੀ, ਇਹਦਾ ਜਿਹੜਾ ਸਹੀ ਉੱਤਰ ਆਊਗਾ ਰਾਜੇ, ਉਹ ਆਊਗਾ ਏ ਆਪਸ਼ਨ, ਫਰਾਂਸਿਸ ਗਾਲਟਨ। ਠੀਕ ਹੈ, ਫਰਾਂਸਿਸ ਗਾਲਟਨ ਨੇ ਇੰਟੈਲੀਜੈਂਸ ਸ਼ਬਦ ਦੀ ਵਰਤੋਂ ਸਭ ਤੋਂ ਪਹਿਲਾਂ ਕੀਤੀ ਸੀ। ਉਹਨਾਂ ਨੇ ਜਿਹੜਾ 1885 ਦੇ ਵਿੱਚ, 1885 ਵਿੱਚ ਗਾਲਟਨ ਨੇ ਸਭ ਤੋਂ ਪਹਿਲਾਂ ਬੁੱਧੀ ਸ਼ਬਦ ਦੀ ਵਰਤੋਂ ਕੀਤੀ ਸੀ। ਇਹਨਾਂ ਨੂੰ ਹੋਰ ਕਿ ਇੰਡੀਵਿਜੂਅਲ ਡਿਫਰੈਂਸਸ ਦਾ ਪਿਤਾਮਾ ਵੀ ਕਿਹਾ ਜਾਂਦਾ। ਕਈ ਵਾਰ ਪੇਪਰ ਦੇ ਵਿੱਚ ਇਹ ਵੀ ਕੁਐਸਚਨ ਆ ਜਾਂਦਾ ਵੀ ਇੰਡੀਵਿਜੂਅਲ ਡਿਫਰੈਂਸਸ ਦਾ ਜਿਹੜਾ ਪਿਤਾਮਾ, ਉਹ ਕੌਣ ਨੇ ਜੀ? ਫਰਾਂਸਿਸ ਗਾਲਟਨ। ਠੀਕ ਹੈ, ਇਹ ਵੀ ਤੁਸੀਂ ਨੇ ਯਾਦ ਰੱਖਣੀਆਂ ਨੇ ਗੱਲਾਂ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਬੁੱਧੀ ਦਾ ਇੱਕ ਕਾਰਕ ਸਿਧਾਂਤ ਜਿਹੜਾ ਕਿਸ ਨੇ ਦਿੱਤਾ? ਯੂਨੀਫੈਕਟਰ ਥਿਊਰੀ ਜਿਹੜੀ ਇੰਟੈਲੀਜੈਂਸ ਦੀ, ਉਹ ਕਿਹਨੇ ਦਿੱਤੀ ਸੀ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਜਿਹੜਾ ਸਹੀ ਉੱਤਰ ਆਊਗਾ ਜੀ, ਉਹ ਬੀ ਆਪਸ਼ਨ ਆਊਗੀ ਜੀ, ਐਲਫਰਡ ਬਿਨੇ ਨੇ। ਠੀਕ ਹੈ, ਐਲਫਰਡ ਬਿਨੇ ਨੇ ਇੰਟੈਲੀਜੈਂਸ ਦਾ ਯੂਨੀਫੈਕਟਰ ਥਿਊਰੀ ਦਿੱਤੀ ਹੈਗੀ। ਠੀਕ ਹੈ ਜੀ, ਬਿਨੇ ਨੇ ਕਿਹਾ ਸੀ, ਕਹਿੰਦੇ ਕਿ ਜਿਹੜਾ ਬੁੱਧੀ ਹੈ, ਇਹ ਇੱਕ ਅਟੁੱਟ ਇਕਾਈ ਹੈ। ਠੀਕ ਹੈ, ਇਸ ਨੂੰ ਮੋਨਾਰਚਿਕ ਥਿਊਰੀ ਵੀ ਕਹਿੰਦੇ ਨੇ। ਠੀਕ ਹੈ ਜੀ। ਹਾਂਜੀ, ਅਗਲਾ ਜੀ, ਹਾਵਰਡ ਗਾਰਡਨਰ। ਹਾਵਰਡ ਗਾਰਡਨਰ ਦੇ ਅਨੁਸਾਰ ਬੁੱਧੀ ਕੀ ਹੈ? ਹਾਵਰਡ ਗਾਰਡਨਰ ਦੇ ਅਨੁਸਾਰ ਹੈ ਜਿਹੜੇ ਇੰਟੈਲੀਜੈਂਸ ਕੀ ਹੈ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਜਿਹੜਾ ਸਹੀ ਉੱਤਰ ਆਊਗਾ ਜੀ, ਉਹ ਆਊਗਾ ਬੀ ਆਪਸ਼ਨ, ਵੱਖ-ਵੱਖ ਯੋਗਤਾਵਾਂ ਦਾ ਸਮੂਹ। ਇੱਕ ਤਰ੍ਹਾਂ ਜੇ ਆਪਸ਼ਨ ਨਾ ਸਾਰੀਆਂ ਪੜ੍ਹ ਲਿਆ ਕਰੋ ਧਿਆਨ ਨਾਲ। ਠੀਕ ਹੈ, ਜਿਵੇਂ ਹੁਣ ਇਹਦਾ ਸੀ, ਹਾਵਰਡ ਗਾਰਡਨ ਦੇ ਅਨੁਸਾਰ ਬੁੱਧੀ ਕੀ ਹੈ ਜੀ? ਵੱਖ-ਵੱਖ ਯੋਗਤਾਵਾਂ ਦਾ ਸਮੂਹ ਹੈ ਜੀ ਇਹ। ਠੀਕ ਹੈ ਜੀ, ਗਾਰਡਨ ਕਹਿੰਦਾ ਜੇ ਕੋਈ ਗਣਿਤ ਵਿੱਚ ਕਮਜ਼ੋਰ ਹੈ, ਠੀਕ ਹੈ, ਤਾਂ ਜ਼ਰੂਰੀ ਨਹੀਂ ਕਿ ਉਹ ਬੁੱਧੂ ਹੋਊਗਾ, ਮਤਲਬ ਉਹਦੇ ਦਿਮਾਗ ਨਹੀਂ ਹੋਊਗਾ। ਹੋ ਸਕਦਾ ਉਹ ਸੰਗੀਤ ਜਾਂ ਖੇਡਾਂ ਵਿੱਚ ਵੀ ਮਾਹਰ ਹੋਵੇ।
ਮਤਲਬ ਗਣਿਤ ਦੇ ਵਿੱਚ ਕਮਜ਼ੋਰ ਹੈ ਜੇ ਕੋਈ, ਤਾਂ ਆਪਾਂ ਇਹ ਨਹੀਂ ਕਹਿ ਸਕਦੇ ਵੀ ਉਹ ਬੱਚਾ ਜਿਹੜਾ ਵੀ ਉਹਦਾ ਦਿਮਾਗ ਹੈ ਹੀ ਨਹੀਂ, ਉਹ ਹੋਰ ਖੇਤਰ ਦੇ ਵਿੱਚ ਹੈ ਨਾ ਮਾਹਿਰ ਹੋ ਸਕਦਾ ਹੈਗਾ। ਠੀਕ ਹੈ, ਤਾਂ ਕਰਕੇ ਇਹਨੂੰ ਕਿਹਾ ਵੀ ਉਹਨਾਂ ਨੇ ਕਿਹਾ ਵੀ ਜਿਹੜੀ ਬੁੱਧੀ ਉਹ ਵੱਖ-ਵੱਖ ਯੋਗਤਾਵਾਂ ਦਾ ਸਮੂਹ ਹੈ ਜੀ। ਠੀਕ ਹੈ, ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਸਪੀਅਰਮੈਨ ਦੇ ਟੂ ਫੈਕਟਰ ਥਿਊਰੀ ਵਿੱਚ ਜੀ ਕਾਰਕ ਦਾ ਮਤਲਬ ਕੀ ਹੈ? ਜੀ ਕਾਰਕ ਦਾ ਕੀ ਮਤਲਬ? ਸਪੀਅਰਮੈਨ ਨੇ ਇੱਕ ਜੀ ਕਾਰਕ, ਇੱਕ ਐਸ ਕਾਰਕ, ਦੋ ਕਾਰਕ ਦੱਸੇ ਸੀਗੇ ਬੁੱਧੀ ਦੇ, ਦੋ ਕਾਰਕ ਹੀ ਦੱਸੇ, ਦੋਨਾਂ ਨੇ ਦੱਸਿਆ ਸੀ ਬੁੱਧੀ ਕੀ ਹੈ, ਦੋ ਕਾਰਕੀ ਸਿਧਾਂਤ ਹੈ ਨਾ। ਤੇ ਇਹਦੇ ਵਿੱਚ ਦੋਨਾਂ ਫੈਕਟਰਾਂ ਦੇ ਵਿੱਚ ਇੱਕ ਜੀ ਕਾਰਕ ਆ, ਉਹਦਾ ਕੀ ਮਤਲਬ ਆ ਜੀ? ਹਾਂਜੀ, ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਇਹਦਾ ਸਹੀ ਉੱਤਰ ਆਊਗਾ ਜੀ ਬੀ ਆਪਸ਼ਨ, ਜਨਰਲ ਇੰਟੈਲੀਜੈਂਸ, ਸਧਾਰਨ ਬੁੱਧੀ। ਠੀਕ ਹੈ, ਇਹ ਕੀ ਕਹਿ ਸਕਦਾ ਵੀ ਕਹਿੰਦੇ ਸਪੀਅਰਮੈਨ ਕਹਿੰਦੇ ਸੀਗੇ ਵੀ ਜਿਹੜਾ ਜੀ ਕਾਰਕ ਹੈ ਉਹ ਜਨਮਜਾਤ ਹੁੰਦਾ ਹੈਗਾ, ਠੀਕ ਹੈ, ਤੇ ਹਰ ਕੰਮ ਵਿੱਚ ਚਾਹੀਦਾ ਹੁੰਦਾ। ਜੇ ਇੱਕ ਐਸ ਕਾਰਕ ਹੁੰਦਾ, ਸਪੈਸੀਫਿਕ ਇੰਟੈਲੀਜੈਂਸ ਕਹਿੰਦੇ ਜਿਹਨੂੰ ਆਪਾਂ, ਉਹ ਖਾਸ ਕੰਮਾਂ ਲਈ ਹੁੰਦਾ। ਠੀਕ ਹੈ ਨਾ। ਇਹਨਾਂ ਨੇ ਸਪੀਅਰਮੈਨ ਨੇ ਜੀ ਤੇ ਐਸ ਦੋ ਕਾਰਕ ਦੱਸੇ ਸੀ। ਜੀ ਹੁੰਦਾ ਜਿਹੜਾ ਜਨਰਲ ਇੰਟੈਲੀਜੈਂਸ, ਸਧਾਰਨ ਬੁੱਧੀ, ਜਿਹੜੀ ਕੀ ਆ ਆਮ ਸਭ ਦੇ ਵਿੱਚ ਹੁੰਦੀ ਹੁੰਦੀ ਹੈ। ਠੀਕ ਹੈ, ਤੇ ਐਸ ਆ ਜਿਹੜਾ ਇੱਕ ਸਪੈਸੀਫਿਕ ਹੁੰਦਾ, ਖਾਸ ਕੰਮਾਂ ਲਈ ਹੁੰਦਾ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, IQ intelligence quotient ਦਾ ਫਾਰਮੂਲਾ ਕਿਸ ਨੇ ਪੂਰਾ ਕੀਤਾ ਸੀ? ਹਾਂਜੀ, IQ ਦਾ ਜਿਹੜਾ ਫਾਰਮੂਲਾ ਸੀ ਉਹ ਕਿਸ ਨੇ ਪੂਰਾ ਕੀਤਾ ਸੀ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ ਬੀ ਆਪਸ਼ਨ, ਲੂਇਸ ਟਰਮਨ ਨੇ IQ ਦਾ ਫਾਰਮੂਲਾ ਜਿਹੜਾ ਪੂਰਾ ਕੀਤਾ ਸੀ ਜੀ। ਠੀਕ ਹੈ, ਜੇ ਸਟਰਨ, ਪਰ ਜਿਹੜਾ ਇਹ ਸੰਕਲਪ ਸੀਗਾ IQ ਦਾ, ਇਹ ਦਿੱਤਾ ਸੀਗਾ ਸਟਰਨ ਨੇ। IQ ਦਾ ਜਿਹੜਾ ਸੰਕਲਪ ਦਿੱਤਾ ਸੀਗਾ ਇਹ ਕਿਹਨੇ ਦਿੱਤਾ ਸੀ ਜੀ? ਸਟਰਨ ਨੇ। ਠੀਕ ਹੈ, ਪਰ 100 ਗੁਣਾ ਜਿਹੜਾ ਫਾਰਮੂਲਾ ਪੂਰਾ ਸੀਗਾ ਉਹ ਕਿਹਨੇ ਪੂਰਾ ਕੀਤਾ ਸੀ? ਟਰਮਨ ਨੇ, ਲੂਇਸ ਟਰਮਨ ਨੇ। ਠੀਕ ਹੈ, ਸਮਝ ਲੱਗ ਗਈ ਨਾ? ਹਾਂਜੀ, ਅਗਲਾ ਜੀ, IQ ਕੱਢਣ ਦਾ ਸਹੀ ਫਾਰਮੂਲਾ ਕੀ ਹੈ? IQ ਕੱਢਣ ਦਾ ਸਹੀ ਫਾਰਮੂਲਾ ਕੀ ਹੈ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਏ ਆਪਸ਼ਨ, MA ਬਟਾ CA ਗੁਣਾ 100। MA ਹੁੰਦੀ ਹੈ ਮੈਂਟਲ ਏਜ, CA ਹੁੰਦੀ ਹੈ ਕ੍ਰੋਨੋਲੋਜੀਕਲ ਏਜ। ਠੀਕ ਹੈ, ਮੈਂਟਲ ਵੀ ਦਿਮਾਗੀ ਉਮਰ ਤੇ CA ਹੁੰਦੀ ਹੈਗੀ ਜਿਹੜੀ ਆਪਾਂ ਬੱਚੇ ਦੀ ਅਸਲੀ ਉਮਰ ਕਹਿੰਦੇ ਆ, ਗੁਣਾ 100। ਠੀਕ ਹੈ, ਲਾ ਕੇ ਆਪਾਂ IQ ਕੱਢ ਸਕਦੇ ਹਾਂ ਬੱਚੇ ਦਾ। ਹਾਂਜੀ, ਅਗਲਾ ਜੀ, ਜਿਹੜੀ ਬੁੱਧੀ ਪਰਖ ਹੈ, ਇੰਟੈਲੀਜੈਂਸ ਟੈਸਟ ਦਾ ਪਿਤਾਮਾ ਕਿਸ ਨੂੰ ਕਿਹਾ ਜਾਂਦਾ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋਗੇ। ਹਾਂਜੀ, ਬੁੱਧੀ ਦਾ ਪਿਤਾਮਾ ਕਿਸ ਨੂੰ ਕਿਹਾ ਜਾਂਦਾ ਜੀ? ਇਹਦਾ ਸਹੀ ਉੱਤਰ ਆਊਗਾ ਬੀ ਆਪਸ਼ਨ, ਅਲਫਰਡ ਬਿਨੇ ਨੂੰ ਕਿਹਾ ਜਾਂਦਾ ਬੁੱਧੀ ਦਾ ਪਿਤਾਮਾ ਜੀ। ਠੀਕ ਹੈ, 1905 ਦੇ ਵਿੱਚ ਪਹਿਲਾ ਸਫਲ ਬੁੱਧੀ ਪ੍ਰੀਖਣ ਆ ਜਿਹੜਾ ਬਿਨੇ ਤੇ ਸਾਈਮਨ ਨੇ ਬਣਾਇਆ ਸੀ। ਜਿਹੜਾ ਸਭ ਤੋਂ ਪਹਿਲਾ ਬੁੱਧੀ ਪ੍ਰੀਖਣ ਬਣਾਇਆ ਸੀ 1905 ਦੇ ਵਿੱਚ ਬਿਨੇ ਤੇ ਸਾਈਮਨ ਨੇ ਬਣਾਇਆ ਸੀ ਜੀ। ਠੀਕ ਹੈ। ਹਾਂਜੀ, ਅਗਲਾ ਜੀ, ਗਾਰਡਨਰ ਦੀ ਬਹੁ ਬੁੱਧੀ ਸਿਧਾਂਤ ਵਿੱਚ ਕਿੰਨੇ ਤਰ੍ਹਾਂ ਦੀ ਬੁੱਧੀ ਸ਼ਾਮਲ ਹੈ ਜੀ? ਗਾਰਡਨਰ ਦੀ ਬਹੁ ਬੁੱਧੀ ਸਿਧਾਂਤ ਵਿੱਚ ਕਿੰਨੇ ਤਰ੍ਹਾਂ ਦੀ ਬੁੱਧੀ ਜਿਹੜੀ ਸ਼ਾਮਲ ਹੈ ਜੀ? ਹਾਂਜੀ, ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਜਿਹੜਾ ਸਹੀ ਉੱਤਰ ਆਊਗਾ ਉਹ ਆਊਗਾ ਜੀ ਸੀ ਆਪਸ਼ਨ, 8 ਤਰ੍ਹਾਂ ਦੀ ਬੁੱਧੀ ਸ਼ਾਮਲ ਹੈ ਜੀ। ਠੀਕ ਹੈ, ਪਹਿਲਾਂ 7 ਸੀ, ਪਰ 98 ਦੇ ਵਿੱਚ ਪ੍ਰਕਿਰਤੀਵਾਦੀ ਜਿਹੜਾ 8ਵਾਂ ਹਿੱਸਾ ਜੋੜਿਆ ਗਿਆ ਸੀ ਜੀ। ਠੀਕ ਹੈ ਜੀ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਇੱਕ ਬੱਚਾ ਜੋ ਸੰਗੀਤ ਵਿੱਚ ਬਹੁਤ ਵਧੀਆ, ਉਸ ਵਿੱਚ ਗਾਰਡਨਰ ਅਨੁਸਾਰ ਕਿਹੜੀ ਬੁੱਧੀ ਜ਼ਿਆਦਾ ਹੈਗੀ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਆਊਗਾ ਉਹ ਆਊਗਾ ਜੀ ਬੀ ਆਪਸ਼ਨ, ਸੰਗੀਤ ਮਿਊਜ਼ਿਕ ਹੁੰਦਾ ਹੈ ਨਾ, ਮਿਊਜ਼ੀਕਲ। ਤਾਂ ਕੀ ਆ ਗਿਆ ਜੀ ਆਪਣੀ B option is correct answer. ਅਗਲਾ ਜੀ, ਭਾਵਨਾਤਮਕ ਬੁੱਧੀ ਇਮੋਸ਼ਨਲ ਇੰਟੈਲੀਜੈਂਸ ਸ਼ਬਦ ਨੂੰ ਪ੍ਰਸਿੱਧ ਕਿਸ ਨੇ ਕੀਤਾ? ਭਾਵਨਾਤਮਕ ਬੁੱਧੀ ਸ਼ਬਦ ਨੂੰ ਕਿਸ ਨੇ ਪ੍ਰਸਿੱਧ ਕੀਤਾ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਜਿਹੜਾ ਸਹੀ ਉੱਤਰ ਆਊਗਾ ਜੀ ਉਹ ਆਊਗਾ ਏ ਆਪਸ਼ਨ, ਡੈਨੀਅਲ ਗੋਲਮੈਨ ਨੇ। ਠੀਕ ਹੈ ਜੀ, ਡੈਨੀਅਲ ਗੋਲਮੈਨ ਨੇ ਕੀਤਾ ਸੀ। ਇਹਦਾ ਸਭ ਤੋਂ ਪਹਿਲਾਂ ਮੇਅਰ ਤੇ ਸਲੋਵੇ ਨੇ ਦਿੱਤਾ ਸੀ। ਭਾਵਨਾਤਮਕ ਬੁੱਧੀ ਦਾ ਜਿਹੜਾ ਇਹ ਸ਼ਬਦ ਸੀਗਾ ਜਿਹੜਾ ਇਹ ਪਹਿਲਾਂ ਮੇਅਰ ਤੇ ਸਲੋਵੇ ਨੇ ਦਿੱਤਾ ਸੀ, ਪਰ ਇਸ ਨੂੰ ਦੁਨੀਆ ਵਿੱਚ ਮਸ਼ਹੂਰ ਗੋਲਮੈਨ ਨੇ ਆਪਣੀ ਕਿਤਾਬ ਰਾਹੀਂ ਕੀਤਾ। ਇਹ ਸਾਨੂੰ ਭਾਵਨਾਤਮਕ ਬੁੱਧੀ ਨੂੰ ਜਿਹੜਾ ਮਸ਼ਹੂਰ ਕੀਤਾ ਸੀ ਉਹ ਗੋਲਮੈਨ ਨੇ ਆਪਣੀ ਕਿਤਾਬ ਰਾਹੀਂ ਮਸ਼ਹੂਰ ਕੀਤਾ ਸੀ। ਠੀਕ ਹੈ। ਹਾਂਜੀ, ਅਗਲਾ ਜੀ, ਫਲੂਇਡ ਐਂਡ ਕ੍ਰਿਸਟਲਾਈਜ਼ਡ ਇੰਟੈਲੀਜੈਂਸ ਦਾ ਸਿਧਾਂਤ ਆ ਜਿਹੜਾ ਕਿਸ ਨੇ ਦਿੱਤਾ ਸੀ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ ਏ ਆਪਸ਼ਨ, ਆਰ ਵੀ ਕੈਟਲ ਨੇ ਫਲੂਇਡ ਐਂਡ ਕ੍ਰਿਸਟਲਾਈਜ਼ਡ ਇੰਟੈਲੀਜੈਂਸ ਦਾ ਸਿਧਾਂਤ ਜਿਹੜਾ ਦਿੱਤਾ ਸੀਗਾ। ਠੀਕ ਹੈ, ਫਲੂਇਡ ਹੁੰਦਾ ਤਰਲ, ਕ੍ਰਿਸਟਲਾਈਜ਼ਡ ਠੋਸ। ਤਰਲ ਬੁੱਧੀ ਮਤਲਬ ਜਿਹੜੀ ਫਲੂਇਡ ਹੁੰਦੀ ਆ ਉਹ ਬੁੱਧੀ ਜਨਮਜਾਤ ਹੁੰਦੀ ਆ, ਜਿਹੜੀ ਠੋਸ ਹੁੰਦੀ ਆ ਬੁੱਧੀ ਜਿਹੜੀ ਤਜਰਬੇ ਨਾਲ ਆਉਂਦੀ ਆ। ਠੀਕ ਹੈ ਜੀ। ਹਾਂਜੀ, ਅਗਲਾ ਜੀ, ਬੁੱਧੀ ਬਾਰੇ ਕਿਹੜਾ ਕਥਨ ਹੈ ਜਿਹੜਾ ਸਹੀ ਹੈ ਜੀ? ਬੁੱਧੀ ਬਾਰੇ ਕਿਹੜਾ ਕਥਨ ਸਹੀ ਹੈ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ ਸੀ ਆਪਸ਼ਨ, ਬੁੱਧੀ ਅਨੁਵਾਂਸ਼ਿਕਤਾ ਤੇ ਵਾਤਾਵਰਨ ਦੀ ਅੰਤਰ ਕਿਰਿਆ ਜੀ। ਠੀਕ ਹੈ ਜੀ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਰੋਬਰਟ ਸਟਰਨਬਰਗ ਨੇ ਕਿਹੜਾ ਸਿਧਾਂਤ ਦਿੱਤਾ? ਰੋਬਰਟ ਸਟਰਨਬਰਗ ਨੇ ਕਿਹੜਾ ਸਿਧਾਂਤ ਦਿੱਤਾ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ।
ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ ਏ ਆਪਸ਼ਨ, ਤ੍ਰਿਪੱਖੀ ਸਿਧਾਂਤ, ਟਰਾਇਲਚਿਕ ਥਿਊਰੀ। ਠੀਕ ਹੈ ਜੀ। ਹਾਂਜੀ, ਤ੍ਰਿਪੱਖੀ ਸਿਧਾਂਤ ਜਿਹੜਾ ਕਿਹਨੇ ਤਾਂ ਜੀ? ਸਟਰਨਬਰਗ ਨੇ। ਉਹਨਾਂ ਨੇ ਤਿੰਨ ਕਿਸਮ ਦੀ ਮਤਲਬ ਬੁੱਧੀਆਂ ਦੱਸੀਆਂ ਨੇਗੀਆਂ। ਉਹ ਕਹਿੰਦੇ ਸੀਗੇ ਬੁੱਧੀ ਤਿੰਨ ਕਿਸਮਾਂ, ਵਿਸ਼ਲੇਸ਼ਣਾਤਮਕ ਹੁੰਦੀ ਹੈ, ਰਚਨਾਤਮਕ ਤੇ ਵਿਵਹਾਰਿਕ। ਠੀਕ ਹੈ। ਹਾਂਜੀ, ਅਗਲਾ ਜੀ, ਜਿਹੜੇ ਲੋਕ ਦੂਜਿਆਂ ਦੀਆਂ ਭਾਵਨਾਵਾਂ ਤੇ ਇੱਛਾਵਾਂ ਨੂੰ ਚੰਗੀ ਤਰ੍ਹਾਂ ਸਮਝਦੇ ਨੇ, ਉਹਨਾਂ ਵਿੱਚ ਕਿਹੜੀ ਬੁੱਧੀ ਹੁੰਦੀ ਹੈ ਜੀ? ਜਿਹੜੇ ਲੋਕ ਦੂਜਿਆਂ ਦੀਆਂ ਭਾਵਨਾਵਾਂ ਤੇ ਇੱਛਾਵਾਂ ਨੂੰ ਚੰਗੀ ਤਰ੍ਹਾਂ ਸਮਝਦੇ ਨੇ, ਉਹਨਾਂ ਵਿੱਚ ਕਿਹੜੀ ਬੁੱਧੀ ਹੁੰਦੀ ਹੈ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਜਿਹੜਾ ਸਹੀ ਉੱਤਰ ਆਊਗਾ ਜੀ, ਉਹ ਆਊ ਏ ਆਪਸ਼ਨ, ਇੰਟਰਪਰਸਨਲ, ਅੰਤਰ ਵਿਅਕਤੀਗਤ। ਠੀਕ ਹੈ ਜੀ। ਇੰਟਰ ਦਾ ਮਤਲਬ ਹੁੰਦਾ ਦੂਜਿਆਂ ਨੂੰ ਸਮਝਣਾ, ਇੰਟਰਾ ਮਤਲਬ ਆਪਣੇ ਆਪ ਨੂੰ ਸਮਝਣਾ। ਠੀਕ ਹੈ ਜੀ। ਇੰਟਰ ਧਿਆਨ ਰੱਖਿਓ ਵੀ ਇੱਥੇ ਦੇਖੋ ਸੇਮ ਜਿਹਾ ਲੱਗੂ ਤੁਹਾਨੂੰ, ਪਰ ਇਹਦੇ ਵਿੱਚ ਇੰਟਰਪਰਸਨਲ ਆਊਗਾ। ਇੰਟਰ ਮੀਨਜ਼ ਦੂਜਿਆਂ ਨੂੰ ਸਮਝਣਾ, ਇੰਟਰਾ ਆਪਣੇ ਆਪ ਨੂੰ ਸਮਝਣਾ। ਜਿਵੇਂ ਜਿਹੜੇ ਸਾਧੂ ਹੁੰਦੇ ਨੇ, ਸਾਧੂ ਸੰਤ, ਉਹ ਹੁੰਦੇ ਨੇ ਆਪਦੇ ਆਪ ਨੂੰ ਸਮਝਦੇ ਨੇ, ਇੰਟਰਾ ਹੁੰਦੇ ਨੇ। ਠੀਕ ਹੈ। ਹਾਂਜੀ, ਅਗਲਾ ਜੀ, ਭਾਰਤ ਵਿੱਚ ਪਹਿਲਾ ਬੁੱਧੀ ਪ੍ਰੀਖਣ ਆ ਜਿਹੜਾ ਕਿਸ ਨੇ, ਇੰਟੈਲੀਜੈਂਸ ਟੈਸਟ ਜਿਹੜਾ ਪਹਿਲਾ ਭਾਰਤ ਦੇ ਵਿੱਚ, ਉਹ ਕਿਸ ਨੇ ਤਿਆਰ ਕੀਤਾ ਸੀ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ ਏ ਆਪਸ਼ਨ, CH rice ਨੇ। ਭਾਰਤ ਵਿੱਚ ਪਹਿਲਾ ਬੁੱਧੀ ਪ੍ਰੀਖਣ ਹੈ ਜਿਹੜਾ CH rice ਨੇ ਸ਼ੁਰੂ ਕੀਤਾ ਸੀ ਜੀ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਇੱਕ 10 ਸਾਲ ਦੇ ਬੱਚੇ ਦੀ ਮਾਨਸਿਕ ਉਮਰ ਹੈ ਜਿਹੜੀ ਉਹ 12 ਸਾਲ ਹੈ, ਉਸਦਾ IQ ਕਿੰਨਾ ਹੋਵੇਗਾ? 10 ਸਾਲ ਦੇ ਬੱਚੇ ਦੀ ਮਾਨਸਿਕ ਉਮਰ 12 ਸਾਲ ਹੈ, ਉਸਦਾ IQ ਕਿੰਨਾ ਹੋਵੇਗਾ? ਤੁਹਾਨੂੰ ਦੱਸਿਆ ਸੀ ਫਾਰਮੂਲਾ ਵੀ MA ਬਟੇ CA ਗੁਣਾ 100। MA ਹੈਗੀ 12, CA ਉਹਦੀ ਅਸਲੀ ਉਮਰ 10 ਗੁਣਾ 100, ਜ਼ੀਰੋ ਨਾਲ ਜ਼ੀਰੋ ਕੱਟ ਗਈ, 12 ਹੀ 10 ਨਾਲ ਗੁਣਾ ਕਰੀ ਜੀ 120। ਬੱਚੇ ਦਾ IQ ਕਿੰਨਾ ਹੋ ਗਿਆ ਜੀ? 120। ਦਾ ਸਹੀ ਆਨਸਰ ਸੀ ਆਪਸ਼ਨ। ਮੈਨੂੰ ਨਹੀਂ ਲੱਗਦਾ ਵੀ ਤੁਸੀਂ ਆਹ ਸਵਾਲ ਦੇ ਵਿੱਚ ਪੇਪਰ 'ਚ ਮਾਰ ਖਾਓਗੇ, ਇਹ ਸਵਾਲ ਪੇਪਰ ਦੇ ਵਿੱਚ ਪੱਕਾ ਪੁੱਛਿਆ ਹੀ ਜਾਣਾਗਾ। ਠੀਕ ਹੈ। ਇੱਕ ਤੁਹਾਨੂੰ ਹੋਰ ਜ਼ਰੂਰੀ ਸੂਚਨਾ ਦੇ ਦਈਏ ਵੀ ਤੁਸੀਂ ਕੀ ਹੈ ਸਾਡੇ ਚੈਨਲ ਜਿਹੜੇ WhatsApp group ਬਣਾਇਆ ਸੀ ਨੇ, ਉਹਨੂੰ ਤੁਸੀਂ ਜੁਆਇਨ ਕਰ ਸਕਦੇ ਹੋ। ਉਹਦਾ ਜਿਹੜਾ ਲਿੰਕ ਹੈ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਜੀ। ਉਹਦੇ 'ਤੇ ਤੁਹਾਨੂੰ ਬਹੁਤ ਹੀ ਵਧੀਆ PTET ਦੇ ਪੇਪਰ ਨਾਲ ਸੰਬੰਧਿਤ ਜਿਹੜੀ ਜਾਣਕਾਰੀ ਦਿੱਤੀ ਜਾਊਗੀ ਜੀ। ਠੀਕ ਹੈ, ਤਾਂ ਪਲੀਜ਼ ਗਰੁੱਪ ਨੂੰ ਜੁਆਇਨ ਜ਼ਰੂਰ ਕਰ ਲਿਓ ਜੇ ਤੁਸੀਂ ਜਾਣਕਾਰੀ ਹਾਸਲ ਕਰਨਾ ਚਾਹੁੰਦੇ ਹੋ। ਠੀਕ ਹੈ ਨਾ? ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਗਿਲਫੋਰਡ ਦੇ 3D model ਵਿੱਚ ਬੁੱਧੀ ਦੇ ਕਿੰਨੇ ਕਾਰਕ ਦੱਸੇ ਗਏ ਹਨ? ਸ਼ੁਰੂਆਤ ਦੇ ਵਿੱਚ ਗਿਲਫੋਰਡ ਦੇ 3D model ਦੇ ਵਿੱਚ ਬੁੱਧੀ ਕਿੰਨੇ ਕਾਰਕ ਦੱਸੇ ਗਏ ਨੇ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋਗੇ। ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ ਏ ਆਪਸ਼ਨ, 120। ਠੀਕ ਹੈ।
ਇਹ ਬਾਅਦ ਵਿੱਚ 150, ਹੁਣ 180 ਨੇਗੇ, ਠੀਕ ਹੈ। ਹਾਂਜੀ, ਅਗਲਾ ਜੀ, ਬੁੱਧੀ ਅਮੂਰਤ ਚਿੰਤਨ ਦੀ ਯੋਗਤਾ ਹੈ, ਇਹ ਕਿਸ ਨੇ ਕਿਹਾ? ਬੁੱਧੀ ਹੈ ਜਿਹੜੀ ਅਮੂਰਤ ਚਿੰਤਨ ਦੀ ਯੋਗਤਾ, ਇਹ ਕਿਸ ਨੇ ਕਿਹਾ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖੋ। ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ ਏ ਆਪਸ਼ਨ, ਟਰਮਨ। ਟਰਮਨ ਨੇ ਕਿਹਾ ਸੀ ਵੀ ਜਿਹੜੀ ਬੁੱਧੀ ਆ ਉਹ ਅਮੂਰਤ ਚਿੰਤਨ ਹੈ ਜੀ, ਠੀਕ ਹੈ। ਹਾਂਜੀ, ਅਗਲਾ ਜੀ, ਕਿਨਸੈਟਿਕ ਬੁੱਧੀ ਕਿਸ ਵਿੱਚ ਪਾਈ ਜਾਂਦੀ ਹੈ? ਕਿਨਸੈਥਿਕ ਬੁੱਧੀ ਹੈ ਜਿਹੜੀ ਕਿਸ ਵਿੱਚ ਪਾਈ ਜਾਂਦੀ ਹੈ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਲਓ। ਹਾਂਜੀ, ਇਹਦਾ ਸਹੀ ਉੱਤਰ ਆਊਗਾ ਬੀ ਆਪਸ਼ਨ, ਖਿਡਾਰੀ ਜਾਂ ਐਥਲੀਟ ਦੇ ਵਿੱਚ ਜਿਹੜੀ ਕਿਨਸੈਟਿਕ ਬੁੱਧੀ ਪਾਈ ਜਾਂਦੀ ਹੈ ਜੀ। ਇਹ ਤੁਸੀਂ ਸਭ ਨੇ ਯਾਦ ਰੱਖਣਾ ਜੀ। ਮਤਲਬ ਕੀ ਕਹਿੰਦਾ ਵੀ ਜਿਨ੍ਹਾਂ ਦਾ ਆਪਣੇ ਸਰੀਰਕ ਅੰਗਾਂ 'ਤੇ ਪੂਰਾ ਕੰਟਰੋਲ ਹੋਵੇ, ਜਿਵੇਂ ਡਾਂਸਰ ਹੋ ਗਏ, ਸਰਜਨ ਹੋ ਗਏ, ਠੀਕ ਹੈ, ਖਿਡਾਰੀ ਹੋ ਗਏ, ਉਹਨਾਂ 'ਚ ਕਿਹੜੀ ਹੁੰਦੀ ਹੈ? ਕਿਨਸੈਟਿਕ ਬੁੱਧੀ। ਹਾਂਜੀ, ਅਗਲਾ ਜੀ, ਮਾਨਸਿਕ ਉਮਰ ਦਾ ਸੰਕਲਪ ਆ ਜਿਹੜਾ ਉਹ ਕਿਸ ਨੇ ਦਿੱਤਾ ਜੀ? ਮੈਂਟਲ ਏਜ ਦਾ ਸੰਕਲਪ ਕਿਸ ਨੇ ਦਿੱਤਾ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਬੀ ਆਪਸ਼ਨ, ਬਿਨੇ। ਠੀਕ ਹੈ, 1908 ਦੇ ਵਿੱਚ ਮਾਨਸਿਕ ਉਮਰ ਦਾ ਵਿਚਾਰ ਦਿੱਤਾ ਸੀ ਜੀ ਅਲਫਰਡ ਬਿਨੇ ਨੇ। ਇਹ ਯਾਦ ਰੱਖਣਾ, ਮਾਨਸਿਕ ਉਮਰ ਦਾ ਜਿਹੜਾ ਸੰਕਲਪ ਦਿੱਤਾ ਸੀ ਕਿੰਨੇ ਸਾਲ ਦੇ ਵਿੱਚ ਦਿੱਤਾ ਗਿਆ ਉਹ? 1908 ਦੇ ਵਿੱਚ ਬਿਨੇ ਦੁਆਰਾ, ਠੀਕ ਹੈ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਗਾਰਡਨਰ ਦੇ ਅਨੁਸਾਰ ਨੈਚੁਰਲਿਸਟਿਕ ਇੰਟੈਲੀਜੈਂਸ ਯਾਨੀ ਕਿ ਪ੍ਰਕਿਰਤੀਵਾਦੀ ਬੁੱਧੀ ਜਿਹੜੀ ਕਿਸ ਵਿੱਚ ਹੁੰਦੀ ਹੈ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ ਬੀ ਆਪਸ਼ਨ, ਕਿਸਾਨ ਅਤੇ ਜੀਵ ਵਿਗਿਆਨੀ। ਠੀਕ ਹੈ ਜੀ, ਜਿਨ੍ਹਾਂ ਨੂੰ ਕੁਦਰਤ, ਪੌਦਿਆਂ ਅਤੇ ਜਾਨਵਰਾਂ ਦੀ ਡੂੰਘੀ ਸਮਝ ਹੁੰਦੀ ਆ, ਉਹਨਾਂ ਦੇ ਵਿੱਚ ਪ੍ਰਕਿਰਤੀਵਾਦੀ ਬੁੱਧੀ ਜਿਹੜੀ ਪਾਈ ਜਾਂਦੀ ਹੈ ਜੀ, ਠੀਕ ਹੈ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਆਮ ਬੁੱਧੀ ਵਾਲੇ ਐਵਰੇਜ ਇੰਟੈਲੀਜੈਂਸ ਬੱਚੇ ਦਾ ਜਿਹੜਾ IQ ਹੁੰਦਾ ਉਹ ਕਿੰਨਾ ਹੁੰਦਾ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ ਰਾਜੇ, ਇਹਦਾ ਸਹੀ ਉੱਤਰ ਹੈ ਬੀ ਆਪਸ਼ਨ, 90 ਤੋਂ 109 ਵਾਲੇ ਹੁੰਦੇ ਨੇ ਜਿਹੜੇ ਬੁੱਧੀ ਅੰਕ ਵਾਲੇ, ਉਹ ਐਵਰੇਜ ਬੱਚੇ ਗਿਣੇ ਜਾਂਦੇ ਹੈਗੇ, ਠੀਕ ਹੈ। ਹਾਂਜੀ, ਅਗਲਾ ਜੀ, ਬੁੱਧੀ ਪ੍ਰੀਖਣਾ ਯਾਨੀ IQ test ਦੀ ਆਲੋਚਨਾ ਕਿਉਂ ਕੀਤੀ ਜਾਂਦੀ ਹੈ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ ਡੀ ਆਪਸ਼ਨ, ਉਪਰੋਕਤ ਸਾਰੇ। ਸੱਭਿਆਚਾਰ ਤੌਰ ਤੇ ਪੱਖਪਾਤੀ ਹੈ, ਬੱਚੇ ਦੀ ਪੂਰੀ ਯੋਗਤਾ ਨਹੀਂ ਮਾਪਦੇ, ਸਿਰਫ ਯਾਦਾਸ਼ਤ ਤੇ ਕੇਂਦਰਿਤ ਹੈ, ਤਾਂ ਸਾਰੇ ਹੀ ਕੀ ਨੇ ਇਹਦੀ ਆਲੋਚਨਾ ਕੀਤੀ ਬੁੱਧੀ ਪ੍ਰੀਖਣਾ ਦੀ। ਹਾਂਜੀ, ਅਗਲਾ ਜੀ, ਥਰਸਟਨ ਨੇ ਕਿਹੜਾ ਸਿਧਾਂਤ ਦਿੱਤਾ? ਥਰਸਟਨ ਨੇ ਕਿਹੜਾ ਸਿਧਾਂਤ ਆ ਜਿਹੜਾ ਦਿੱਤਾ ਜੀ? ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ ਇਹ ਆਪਸ਼ਨ, ਗਰੁੱਪ ਫੈਕਟਰ ਥਿਊਰੀ, ਯਾਨੀ ਸਮੂਹ ਕਾਰਕ ਸਿਧਾਂਤ ਆ ਜਿਹੜਾ, ਇਹ ਥਰਸਟਨ ਨੇ ਦਿੱਤਾ ਸੀਗਾ। ਹਾਂਜੀ, ਅਗਲਾ, ਭਾਸ਼ਾ ਯਾਨੀ ਲੈਂਗੁਏਜ ਅਤੇ ਸ਼ਬਦਾਂ ਦੀ ਵਰਤੋਂ ਕਰਨ ਦੀ ਯੋਗਤਾ ਕਿਸ ਬੁੱਧੀ ਨਾਲ ਜੁੜੀ ਹੈ? ਭਾਸ਼ਾ ਅਤੇ ਸ਼ਬਦਾਂ ਦੀ ਵਰਤੋਂ ਕਰਨ ਦੀ ਯੋਗਤਾ ਕਿਸ ਬੁੱਧੀ ਨਾਲ ਜੁੜੀ ਹੈ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ ਏ ਆਪਸ਼ਨ, ਲਿੰਗੁਇਸਟਿਕ ਇੰਟੈਲੀਜੈਂਸ ਨਾਲ ਜੁੜੀ ਹੋਈ ਆ ਭਾਸ਼ਾ ਤੇ ਸ਼ਬਦਾਂ ਦੀ ਵਰਤੋਂ ਕਰਨ ਦੀ ਯੋਗਤਾ। ਠੀਕ ਹੈ ਜੀ। ਜਿਵੇਂ ਕਵੀ ਹੋ ਗਏ, ਵਕੀਲ ਹੋ ਗਏ, ਲੇਖਕ ਹੋ ਗਏ, ਉਹ ਇਸ ਦੇ ਵਿੱਚ ਮਾਹਿਰ ਹੁੰਦੇ ਨੇਗੇ। ਠੀਕ ਹੈ। ਹਾਂਜੀ, ਅਗਲਾ ਜੀ, ਗਾਰਡਨਰ ਦੀ ਕਿਤਾਬ ਦਾ ਕੀ ਨਾਮ ਹੈ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਜਿਹੜਾ ਸਹੀ ਉੱਤਰ ਆਊਗਾ ਜੀ, ਉਹ ਆਊਗਾ B option, Frames of Mind: The Theory of Multiple Intelligence। ਠੀਕ ਹੈ ਜੀ। ਹਾਂਜੀ, ਇਹਦੇ ਬਾਰੇ ਤੁਹਾਨੂੰ ਦੱਸਦੇ ਹਾਂ ਥੋੜ੍ਹਾ ਵੀ ਜਿਹੜੀ ਇਹ ਕਿਤਾਬ ਸੀ, ਇਹ 1983 ਦੇ ਵਿੱਚ ਆਈ ਸੀ। ਇਹ ਵੀ ਯਾਦ ਰੱਖਣਾ, ਇਹ ਕਿਤਾਬ ਕਿੰਨੇ 'ਚ ਆਈ ਸੀ ਜੀ? 1983 ਦੇ ਵਿੱਚ ਆਈ ਸੀਗੀ। ਠੀਕ ਹੈ, ਜਿਸ ਨੇ ਕਿ ਮਨੋਵਿਗਿਆਨ ਨੂੰ ਬਦਲਤਾ ਸੀ। ਹਾਂਜੀ, ਅਗਲਾ ਜੀ, ਉਹ ਬੁੱਧੀ ਜੋ ਸਾਨੂੰ ਆਪਣੇ ਆਪ ਨੂੰ ਸਮਝਣ ਵਿੱਚ ਮਦਦ ਕਰਦੀ ਆ, ਜਿਹੜੀ ਆਪਦੇ ਆਪ ਨੂੰ ਸਮਝਣ 'ਚ ਮਦਦ ਕਰਦੀ ਹੈ, ਪਤਾ ਉਹ ਤੁਹਾਨੂੰ ਪਹਿਲਾਂ ਦੱਸ ਕੇ ਗਿਆ। ਹਾਂਜੀ, ਇਹਦਾ ਸਹੀ ਉੱਤਰ ਬੀ ਆਪਸ਼ਨ, ਇੰਟਰਾਪਰਸਨਲ। ਠੀਕ ਹੈ ਜੀ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, IQ ਦੀ ਵਰਤੋਂ ਸਭ ਤੋਂ ਪਹਿਲਾਂ ਕਿਸ ਨੇ ਕੀਤੀ? ਜਦੋਂ ਫਾਰਮੂਲਾ ਨਹੀਂ, ਸਿਰਫ ਸੰਕਲਪ ਦਿੱਤਾ ਸੀ, ਉਹ ਕਿਹਨੇ ਦਿੱਤਾ ਸੀ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ ਏ ਆਪਸ਼ਨ, ਵਿਲੀਅਮ ਸਟਰਨ ਨੇ। ਠੀਕ ਹੈ। ਹਾਂਜੀ, ਅਗਲਾ ਜੀ, 140 ਤੋਂ ਵੱਧ IQ ਵਾਲੇ ਬੱਚੇ ਨੂੰ ਕੀ ਕਿਹਾ ਜਾਂਦਾ? ਜਿਨ੍ਹਾਂ ਦਾ ਜਿਹੜਾ ਬੁੱਧੀ ਅੰਕ 140 ਹੈ, ਤਾਂ ਉਹ ਬੱਚੇ ਨੂੰ ਆਪਾਂ ਕਿਹੜਾ ਬੱਚਾ ਕਹਾਂਗੇ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਬੀ ਆਪਸ਼ਨ, ਗਿਫਟਡ ਬੱਚੇ ਕਹਿ ਸਕਦੇ, ਜਿਹਨੂੰ ਆਪਾਂ ਪ੍ਰਤੀਭਾਸ਼ਾਲੀ ਕਹਿੰਦੇ ਪੰਜਾਬੀ 'ਚ, ਜਿਹੜੇ ਬੱਚੇ ਨੇ ਬਹੁਤ ਤੇਜ਼ੀ ਨਾਲ ਸਿੱਖਦੇ ਨੇ। ਠੀਕ ਹੈ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਸਟਰਨਬਰਗ ਦੇ ਸਿਧਾਂਤ ਵਿੱਚ ਕਿਹੜੀ ਬੁੱਧੀ ਸ਼ਾਮਲ ਨਹੀਂ ਹੈ? ਹਾਂਜੀ, ਆਪਸ਼ਨ ਦੇਖ ਲਓ। ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ ਡੀ ਆਪਸ਼ਨ, ਮਿਊਜ਼ੀਕਲ। ਸਟਰਨਬਰਗ ਦੇ ਸਿਧਾਂਤ ਦੇ ਵਿੱਚ ਕਿਹੜੀ ਬੁੱਧੀ ਸ਼ਾਮਲ ਨਹੀਂ ਹੈ? ਮਿਊਜ਼ੀਕਲ, ਸੰਗੀਤਿਕ ਬੁੱਧੀ। ਠੀਕ ਹੈ ਜੀ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਇੱਕ ਆਰਕੀਟੈਕਟ ਜਾਂ ਚਿੱਤਰਕਾਰ ਵਿੱਚ ਕਿਹੜੀ ਬੁੱਧੀ ਜ਼ਿਆਦਾ ਹੁੰਦੀ ਹੈ? ਆਰਕੀਟੈਕਟ ਜਾਂ ਚਿੱਤਰਕਾਰ ਦੇ ਵਿੱਚ ਕਿਹੜੀ ਬੁੱਧੀ ਹੈ ਜਿਹੜੀ ਜ਼ਿਆਦਾ ਹੁੰਦੀ ਹੈ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਲਓ। ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ ਏ ਆਪਸ਼ਨ, ਸਪੇਟੀਅਲ ਇੰਟੈਲੀਜੈਂਸ, ਯਾਨੀ ਕਿ ਸਥਾਨਕ ਬੁੱਧੀ ਹੁੰਦੀ ਹੈ ਜਿਹੜੀ, ਉਹ ਆਰਕੀਟੈਕਟ ਦੇ ਵਿੱਚ ਤੇ ਚਿੱਤਰਕਾਰਾਂ ਦੇ ਵਿੱਚ ਜ਼ਿਆਦਾ ਹੁੰਦੀ ਹੈ ਜੀ। ਠੀਕ ਹੈ, ਜਿਹੜੇ ਨਕਸ਼ਿਆਂ ਦੇ ਸਥਾਨਾਂ ਦੀ ਸਮਝ ਇਹਨਾਂ ਦੀ ਤੇਜ਼ ਹੁੰਦੀ ਆ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਗੈਰ ਸ਼ਾਬਦਿਕ ਬੁੱਧੀ ਪ੍ਰੀਖਣ ਕਿੰਨਾਂ ਲਈ ਲਾਭਦਾਇਕ ਹਨ? ਨਾਨ ਵਰਬਲ ਇੰਟੈਲੀਜੈਂਸ ਟੈਸਟ ਨੇ ਜਿਹੜੇ, ਕਿੰਨਾਂ ਲਈ ਲਾਭਦਾਇਕ ਨੇ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ।
ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ ਡੀ ਆਪਸ਼ਨ, ਉਪਰੋਕਤ ਸਾਰਿਆਂ ਦੇ ਲਈ ਹੀ ਗੈਰ ਸ਼ਾਬਦਿਕ ਬੁੱਧੀ ਪ੍ਰੀਖਣ ਲਾਭਦਾਇਕ ਨੇ, ਠੀਕ ਹੈ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਸਪੀਅਰਮੈਨ ਦਾ ਐਸ ਕਾਰਕ ਯਾਨੀ ਐਸ ਫੈਕਟਰ ਕੀ ਹੈ? ਐਸ ਕਾਰਕ ਕੀ ਹੈ ਜੀ ਸਪੀਅਰਮੈਨ ਦਾ? ਆਪਸ਼ਨ ਦੇਖ ਲਓ ਜੀ। ਹਾਂਜੀ, ਜਿਹੜਾ ਇਹਦਾ ਸਹੀ ਉੱਤਰ ਆਊਗਾ ਜੀ, ਉਹ ਆਊਗਾ ਜੀ ਏ ਆਪਸ਼ਨ, ਸਪੈਸੀਫਿਕ ਇੰਟੈਲੀਜੈਂਸ, ਯਾਨੀ ਕਿ ਵਿਸ਼ੇਸ਼ ਬੁੱਧੀ ਕਹਿੰਦੇ ਆਪਾਂ, ਠੀਕ ਹੈ। ਹਾਂਜੀ, ਅਗਲਾ ਜੀ, ਥੌਰਨਡਾਈਕ ਨੇ ਬੁੱਧੀ ਨੂੰ ਕਿੰਨੇ ਭਾਗਾਂ ਦੇ ਵਿੱਚ ਵੰਡਿਆ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ ਬੀ ਆਪਸ਼ਨ, ਤਿੰਨ ਭਾਗਾਂ ਵਿੱਚ ਵੰਡਿਆ, ਸੋਸ਼ਲ, ਕੰਕਰੀਟ ਐਂਡ ਅਬਸਟ੍ਰੈਕਟ, ਠੀਕ ਹੈ ਜੀ। ਹਾਂਜੀ, ਅਗਲਾ ਜੀ, ਬੁੱਧੀ ਵਾਤਾਵਰਨ ਦੇ ਅਨੁਕੂਲ ਹੋਣ ਦੀ ਯੋਗਤਾ ਹੈ, ਇਹ ਕਿਸ ਨੇ ਕਿਹਾ ਜੀ? ਆਪਸ਼ਨ ਦੇਖੋ ਜੀ ਧਿਆਨ ਨਾਲ। ਹਾਂਜੀ, ਇਹਦਾ ਸਹੀ ਉੱਤਰ ਆ ਗਿਆ ਜੀ ਏ ਆਪਸ਼ਨ, ਜੀਨ ਪਿਆਜੇ ਨੇ ਕਿਹਾ ਸੀ ਵੀ ਜਿਹੜੀ ਬੁੱਧੀ ਆ ਉਹ ਵਾਤਾਵਰਨ ਦੇ ਅਨੁਕੂਲ ਹੋਣ ਦੀ ਯੋਗਤਾ ਜੀ, ਠੀਕ ਹੈ ਨਾ। ਜੇ ਜੀਨ ਪਿਆਜੇ ਅਨੁਸਾਰ ਬੁੱਧੀ ਵਾਤਾਵਰਨ ਅਨੁਕੂਲ ਕਰਨ ਦਾ ਸਾਧਨ ਹੈ ਜੀ, ਠੀਕ ਹੈ ਜੀ। ਹਾਂਜੀ, ਅਗਲਾ ਜੀ, ਰੈਵਨ ਦਾ ਪ੍ਰੋਗਰੈਸਿਵ ਮੈਟ੍ਰਿਕਸ ਕਿਸ ਤਰ੍ਹਾਂ ਦਾ ਟੈਸਟ ਹੈ ਜੀ? ਹਾਂਜੀ, ਆਪਸ਼ਨ ਦੇਖ ਲਓ ਜੀ। ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਬੀ ਆਪਸ਼ਨ, ਕਲਚਰ ਫ੍ਰੀ ਜਾਂ ਨਾਨ ਵਰਬਲ ਟੈਸਟ ਕਹਿ ਸਕਦੇ ਹਾਂ ਇਹਨੂੰ ਆਪਾਂ, ਠੀਕ ਹੈ। ਜਿਹੜਾ ਇਹ ਟੈਸਟ ਆ ਕਿਸੇ ਵੀ ਦੇਸ਼ ਜਾਂ ਭਾਸ਼ਾ ਦਾ ਬੰਦਾ ਦੇ ਸਕਦਾ, ਕਿਉਂਕਿ ਇਸ ਵਿੱਚ ਸਿਰਫ ਪੈਟਰਨ ਹੁੰਦਾ ਹੈਗਾ, ਠੀਕ ਹੈ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਭਾਵਨਾਤਮਕ ਬੁੱਧੀ, ਇਮੋਸ਼ਨਲ ਇੰਟੈਲੀਜੈਂਸ ਯਾਨੀ EQ ਅਕਸਰ ਬੁੱਧੀ ਨਾਲੋਂ ਜ਼ਿਆਦਾ ਮਹੱਤਵਪੂਰਨ ਕਿਉਂ ਮੰਨੀ ਜਾਂਦੀ ਹੈ? ਹਾਂਜੀ, ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ ਡੀ ਆਪਸ਼ਨ, ਉਪਰੋਕਤ ਸਾਰੇ। ਸਫਲਤਾ ਦੀ ਭਵਿੱਖਬਾਣੀ ਕਰਦੀ ਹੈ, ਜੀਵਨ ਵਿੱਚ ਖੁਸ਼ੀ ਤੇ ਰਿਸ਼ਤਿਆਂ ਨੂੰ ਸੰਭਾਲਦੀ ਆ, ਤਣਾਅ ਘਟਾਉਂਦੀ ਆ, ਉਪਰੋਕਤ ਸਾਰੇ ਹੀ ਇਹਦੇ ਵਿੱਚ ਆ ਗਏ, ਠੀਕ ਹੈ। ਹਾਂਜੀ, ਅਗਲਾ ਜੀ, ਕ੍ਰਿਸਟਲਾਈਜ਼ਡ ਇੰਟੈਲੀਜੈਂਸ ਕਿਸ ਤੇ ਨਿਰਭਰ ਕਰਦੀ ਹੈ? ਹਾਂਜੀ, ਆਪਸ਼ਨ ਦੇਖ ਲਓ ਜੀ। ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਏ ਆਪਸ਼ਨ, ਤਜਰਬੇ ਤੇ ਸਿੱਖਿਆ ਦੇ, ਐਕਸਪੀਰੀਅੰਸ ਐਂਡ ਐਜੂਕੇਸ਼ਨ ਤੇ ਕ੍ਰਿਸਟਲਾਈਜ਼ਡ ਇੰਟੈਲੀਜੈਂਸ ਹੈ ਜਿਹੜੀ ਨਿਰਭਰ ਕਰਦੀ ਹੈ ਜੀ, ਠੀਕ ਹੈ। ਹਾਂਜੀ, ਅਗਲਾ ਜੀ, ਆਰਮੀ ਅਲਫਾ ਟੈਸਟ ਕਿਸ ਤਰ੍ਹਾਂ ਦਾ ਟੈਸਟ ਸੀ? ਆਰਮੀ ਅਲਫਾ ਟੈਸਟ ਕਿਸ ਤਰ੍ਹਾਂ ਦਾ ਟੈਸਟ ਸੀ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ A option, group verbal test, ਠੀਕ ਹੈ ਜੀ। ਪਹਿਲੇ ਵਿਸ਼ਵ ਜੰਗ ਦੌਰਾਨ ਪੜ੍ਹੇ ਲਿਖੇ ਸਿਪਾਹੀਆਂ ਦੇ ਭਰਤੀ ਲਈ ਬਣਾਇਆ ਗਿਆ ਸੀ ਇਹ, ਠੀਕ ਹੈ ਜੀ। ਹਾਂਜੀ, ਅਗਲਾ ਜੀ, ਉਹ ਬੱਚਾ ਜੋ ਗਣਿਤ ਦੇ ਸਵਾਲ ਜਲਦੀ ਹੱਲ ਕਰ ਲੈਂਦਾ, ਉਸ ਵਿੱਚ ਕਿਹੜੀ ਬੁੱਧੀ ਹੈ? ਹਾਂਜੀ, ਜਿਹੜਾ ਆਪਣੇ ਮੈਥ ਦੇ ਸਵਾਲ ਜਲਦੀ ਕਰ ਲਏ, ਉਹ 'ਚ ਆਪਾਂ ਕਹਾਂਗੇ ਕਿਹੜੀ ਬੁੱਧੀ ਜ਼ਿਆਦਾ ਹੈਗੀ ਉਹਦੇ ਵਿੱਚ। ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਜਿਹੜਾ ਇਹਦਾ ਸਹੀ ਉੱਤਰ ਆਊਗਾ ਜੀ, ਉਹ ਆਊਗਾ ਏ ਆਪਸ਼ਨ, ਲੌਜੀਕਲ ਮੈਥਮੈਟੀਕਲ, ਠੀਕ ਹੈ, ਲੌਜੀਕਲ, ਮੈਥਮੈਟੀਕਲ। ਜਿਹੜੇ ਵਿਗਿਆਨੀ ਅਤੇ ਅਕਾਊਂਟੈਂਟ ਇਸ ਵਿੱਚ ਅੱਗੇ ਹੁੰਦੇ ਨੇ ਜੀ। ਠੀਕ ਹੈ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਬੁੱਧੀ ਦਾ ਸੈਂਪਲਿੰਗ ਥਿਊਰੀ ਕਿਸ ਨੇ ਕੀਤੀ? ਬੁੱਧੀ ਦਾ ਸੈਂਪਲਿੰਗ ਥਿਊਰੀ ਕਿਸ ਨੇ ਕੀਤੀ ਜੀ? ਹਾਂਜੀ, ਆਪਸ਼ਨ ਤੁਹਾਡੇ ਸਾਹਮਣੇ ਨੇ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ ਏ ਆਪਸ਼ਨ, ਥੋਮਸਨ। ਠੀਕ ਹੈ, ਬੁੱਧੀ ਦਾ ਸੈਂਪਲਿੰਗ ਥਿਊਰੀ ਜਿਹੜੀ ਥੋਮਸਨ ਨੇ ਕੀਤੀ ਸੀ ਜੀ, ਥੋਮਸਨ ਨੇ ਕੀਤੀ ਹੈ ਜੀ, ਯਾਦ ਰੱਖਣਾ ਸਭ ਨੇ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਸਟੈਨਫੋਰਡ ਬਿਨੇ ਸਕੇਲ ਕਿਸ ਨੇ ਸੰਸ਼ੋਧਿਤ ਕੀਤਾ ਸੀ? ਸਟੈਨਫੋਰਡ ਬਿਨੇ ਸਕੇਲ ਸੀ ਜਿਹੜਾ, ਕਿਸ ਨੇ ਸੰਸ਼ੋਧਿਤ ਕੀਤਾ ਸੀ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਜਿਹੜਾ ਇਹਦਾ ਸਹੀ ਉੱਤਰ ਆਊਗਾ, ਉਹ ਆਊਗਾ ਜੀ ਏ ਆਪਸ਼ਨ, ਟਰਮਨ ਨੇ ਸਟੈਨਫੋਰਡ ਯੂਨੀਵਰਸਿਟੀ ਵਿੱਚ। ਠੀਕ ਹੈ ਜੀ, ਇਹੀ ਸੀ ਸਟੈਨਫੋਰਡ ਬਿਨੇ ਸਕੇਲ ਆ ਜਿਹੜਾ ਕਿਸ ਨੇ ਕਿੱਥੇ ਸੰਸ਼ੋਧਿਤ ਕੀਤਾ ਸੀ? ਟਰਮਨ ਨੇ ਸਟੈਨਫੋਰਡ ਯੂਨੀਵਰਸਿਟੀ ਦੇ ਵਿੱਚ ਕੀਤਾ ਸੀ ਜੀ। ਠੀਕ ਹੈ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਇੱਕ ਅਧਿਆਪਕ ਨੂੰ ਬਹੁਪੱਖੀ ਸਿਧਾਂਤ ਦਾ ਗਿਆਨ ਕਿਉਂ ਹੋਣਾ ਚਾਹੀਦਾ ਹੈ? ਹਾਂਜੀ, ਆਪਸ਼ਨ ਤੁਹਾਡੇ ਸਾਹਮਣੇ ਨੇ, ਦੇਖ ਸਕਦੇ ਹੋ। ਹਾਂਜੀ, ਜਿਹੜਾ ਇਹਦਾ ਸਹੀ ਉੱਤਰ ਆਊਗਾ ਜੀ, ਉਹ ਆਊਗਾ ਡੀ, ਉਪਰੋਕਤ ਸਾਰੇ ਆ ਗਿਆ। ਵਿਦਿਆਰਥੀਆਂ ਦੀ ਵਿਭਿੰਨ ਲੋੜਾਂ ਨੂੰ ਸਮਝਣ ਲਈ, ਪੜ੍ਹਾਉਣ ਦੇ ਵੱਖ-ਵੱਖ ਤਰੀਕੇ ਵਰਤਣ ਲਈ, ਹਰ ਬੱਚੇ ਦੀ ਵਿਲੱਖਣ ਪ੍ਰਤਿਭਾ ਨੂੰ ਪਛਾਣਨ ਲਈ। ਠੀਕ ਹੈ, ਉਪਰੋਕਤ ਸਾਰੇ ਹੀ ਇਹਦਾ ਆਨਸਰ ਆ ਗਿਆ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਮੈਂਟਲ ਡੈਫੀਸੀਐਂਸੀ ਯਾਨੀ ਮਾਨਸਿਕ ਕਮੀ ਵਾਲੇ ਬੱਚੇ ਦਾ IQ ਆਮ ਤੌਰ 'ਤੇ ਕਿੰਨਾ ਹੁੰਦਾ ਹੈ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਜਿਹੜਾ ਇਹਦਾ ਸਹੀ ਉੱਤਰ ਆਊਗਾ ਜੀ, ਉਹ ਆਊਗਾ ਏ ਆਪਸ਼ਨ, 70 ਤੋਂ ਘੱਟ ਹੁੰਦਾ ਜੀ ਮੈਂਟਲ ਡੈਫੀਸੀਐਂਸੀ, ਮਾਨਸਿਕ ਕਮੀ ਵਾਲੇ ਬੱਚੇ ਦਾ IQ। ਠੀਕ ਹੈ ਜੀ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਕਿਹੜਾ ਕਾਰਕ ਬੁੱਧੀ ਨੂੰ ਸਭ ਤੋਂ ਘੱਟ ਪ੍ਰਭਾਵਿਤ ਕਰਦਾ ਹੈ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖੋ। ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ ਏ ਆਪਸ਼ਨ, ਜੈਂਡਰ। ਬੁੱਧੀ ਨੂੰ ਸਭ ਤੋਂ ਘੱਟ ਕੌਣ ਪ੍ਰਭਾਵਿਤ ਕਰਦਾ? ਜੈਂਡਰ। ਠੀਕ ਹੈ। ਹਾਂਜੀ, ਅਗਲਾ ਜੀ, ਸਪੀਅਰਮੈਨ ਦੇ ਅਨੁਸਾਰ ਕਿਹੜਾ ਕਾਰਕ ਬਦਲਿਆ ਨਹੀਂ ਜਾ ਸਕਦਾ? ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ ਏ ਆਪਸ਼ਨ, ਜੀ ਫੈਕਟਰ। ਠੀਕ ਹੈ, ਸਪੀਅਰਮੈਨ ਨੇ ਜੀ ਫੈਕਟਰ ਤੇ ਐਸ ਫੈਕਟਰ ਦਾ ਸਿਧਾਂਤ ਦਿੱਤਾ ਸੀ। ਉਹਨਾਂ ਦੇ ਅਨੁਸਾਰ ਜੀ ਫੈਕਟਰ ਆ ਜਿਹੜਾ, ਇਹਨੂੰ ਬਦਲਿਆ ਨਹੀਂ ਜਾ ਸਕਦਾ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਲੈਵਲ ਐਂਡ ਲੈਵਲ, ਠੀਕ ਹੈ, ਲੈਵਲ 1 ਐਂਡ ਲੈਵਲ 2 ਬੁੱਧੀ ਦਾ ਸਿਧਾਂਤ ਆ ਜਿਹੜਾ ਕਿਸ ਨੇ ਦਿੱਤਾ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ, ਦੇਖ ਸਕਦੇ ਹੋ ਜੀ। ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ ਏ ਆਪਸ਼ਨ, ਆਰਥਰ ਜੈਨਸਨ ਨੇ। ਲੈਵਲ 1 ਐਂਡ ਲੈਵਲ 2 ਬੁੱਧੀ ਦਾ ਸਿਧਾਂਤ ਕਿਸ ਨੇ ਦਿੱਤਾ? ਆਰਥਰ ਜੈਨਸਨ ਨੇ ਦਿੱਤਾ ਸੀਗਾ। ਠੀਕ ਹੈ ਜੀ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਬੱਚੇ ਦੀ ਅਸਲ ਸੌਰੀ ਹਾਂਜੀ, ਅਗਲਾ ਪ੍ਰਸ਼ਨ ਹੈ, ਬੁੱਧੀ ਪ੍ਰੀਖਣ ਵਿੱਚ ਕ੍ਰੋਨੋਲੋਜੀਕਲ ਏਜ ਦਾ ਮਤਲਬ ਹੈ?
ਹਾਂਜੀ, ਬੁੱਧੀ ਦੇ ਪ੍ਰੀਖਣ ਵਿੱਚ ਕ੍ਰੋਨੋਲੋਜੀਕਲ ਏਜ ਦਾ ਮਤਲਬ ਹੈ, ਸੀ ਦਾ ਮਤਲਬ ਕੀ ਹੁੰਦਾ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਕੀ ਮਤਲਬ ਹੁੰਦਾ ਵੀ ਜਿੰਨੇ ਸਾਲ ਦਾ ਬੱਚਾ ਅਸਲ ਦੇ ਵਿੱਚ ਹੈਗਾ, ਉਹਨੂੰ ਕ੍ਰੋਨੋਲੋਜੀਕਲ ਏਜ ਕਹਿੰਦੇ ਨੇਗੇ, ਠੀਕ ਹੈ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਭਾਵਨਾਤਮਕ ਬੁੱਧੀ ਦੇ ਤੱਤਾਂ ਵਿੱਚ ਕੀ ਸ਼ਾਮਲ ਨਹੀਂ ਹੈ? ਭਾਵਨਾਤਮਕ ਬੁੱਧੀ ਦੇ ਤੱਤਾਂ ਵਿੱਚ ਕੀ ਸ਼ਾਮਲ ਜਿਹੜਾ ਨਹੀਂ ਹੈ? ਹਾਂਜੀ, ਆਪਸ਼ਨ ਤੁਹਾਡੇ ਸਾਹਮਣੇ ਨੇ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ ਸੀ ਆਪਸ਼ਨ, ਯਾਦ ਕਰਨਾ, ਮੈਮੋਰਾਈਜ਼ਿੰਗ, ਠੀਕ ਹੈ। ਭਾਵਨਾਤਮਕ ਬੁੱਧੀ ਦੇ ਤੱਤਾਂ ਵਿੱਚ ਕੀ ਸ਼ਾਮਲ ਹੈ ਜੀ? ਯਾਦ ਕਰਨਾ, ਮਤਲਬ ਯਾਦ ਕਰਨਾ, ਰੱਟਾ ਇਹ ਭਾਵਨਾਤਮਕ ਬੁੱਧੀ ਦਾ ਇੱਕ ਹਿੱਸਾ ਨਹੀਂ ਹੈਗਾ ਜੀ। ਠੀਕ ਹੈ ਜੀ, ਇਹ ਜ਼ਰੂਰ ਧਿਆਨ ਰੱਖਿਓ। ਹਾਂਜੀ, ਸਾਡੇ ਚੈਨਲ ਨਾਲ ਵੱਧ ਤੋਂ ਵੱਧ ਜੁੜੇ ਰਹੋ ਤਾਂ ਕਿ ਅਸੀਂ ਤੁਹਾਨੂੰ ਹੋਰ ਵੀ ਵਧੀਆ ਤੋਂ ਵਧੀਆ ਮਟੀਰੀਅਲ ਪ੍ਰੋਵਾਈਡ ਕਰਵਾ ਸਕੀਏ। ਜੋ ਤੁਹਾਡੇ ਪੇਪਰ ਦੇ ਵਿੱਚ ਕੁਐਸਚਨ ਪੁੱਛੇ ਜਾਂਦੇ, ਸਿਰਫ ਉਹੀ ਕੁਐਸਚਨ ਹੀ ਕਰਵਾਵਾਂਗੇ, ਵਾਧੂ ਤੁਹਾਨੂੰ ਕੁਝ ਵੀ ਨਹੀਂ ਕਰਵਾਇਆ ਜਾਊਗਾ ਜੀ। ਧੰਨਵਾਦ ਜੀ। ਇੱਕ ਸਾਡੇ ਜਿਹੜੇ ਤੁਹਾਨੂੰ ਦੱਸਿਆ ਸੀ ਵੀ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੋਇਆ, ਉਸ ਲਿੰਕ 'ਤੇ ਕਲਿੱਕ ਕਰਕੇ ਤੁਸੀਂ ਸਾਡੇ WhatsApp group ਨੂੰ ਜੁਆਇਨ ਕਰ ਸਕਦੇ ਹੋ ਜੀ।